ਬੇਨਤੀ ਆ ਵੀ ਯਾਰ ਜ਼ਿੰਮੇਵਾਰ ਬੰਦੇ ਆ, ਬਹਿ ਜਾਓ ਮੇਰੇ ਭਰਾ, ਬਹਿ ਜਾਓ। ਠੰਡ ਹੈਗੀ ਆ, ਚੌਂਕੜੀਆਂ ਮਾਰ ਕੇ, ਲੋਈਆਂ ਦੀਆਂ ਬੁੱਕਲਾਂ ਮਾਰ ਕੇ ਬਹਿ ਜਾਓ। ਥਾਂ ਆਪਣੇ ਕੋਲ ਜ਼ਰੂਰ ਛੋਟਾ ਵਾ, ਬੇਨਤੀ ਆ ਸਾਡੀ, ਬਹਿ ਜਾਓ। ਤੇ ਇੱਕ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਸਾਨੂੰ ਦਰੀ ਦੇ ਦਿਓ ਯਾਰ, ਇੱਥੇ ਆ ਬੰਦੇ ਖੜੇ ਆ ਜਿਹੜੇ, ਦਰੀ ਵਿਛਾ ਦਈਏ ਤੇ ਇੱਧਰ ਬਹਿ ਜਾਣਗੇ। ਹਾਂਜੀ ਸੇਖੋਂ ਸਾਹਿਬ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇੱਕ ਸ਼ਰਧਾਂਜਲੀ ਸਮਾਗਮ ਵਿੱਚ ਇਕੱਠੇ ਹੋਏ ਆ। ਇੱਕ ਬਹੁਤ ਦੁੱਖ ਦੀ ਘੜੀ ਹੈ, ਇੱਕ ਨੌਜਵਾਨ ਜਿਹੜਾ ਹੈਗਾ ਬਲੀ ਚੜ੍ਹਿਆ ਹੈ। ਤਾਂ ਇਹ ਜਿਹੜੀ ਅੱਜ ਦੀ ਗੱਲਬਾਤ ਹੈ, ਉਹ ਇਸ ਗੱਲ ਤੋਂ ਹੀ ਸ਼ੁਰੂ ਤੇ ਖਤਮ ਹੋਣੀ ਚਾਹੀਦੀ ਹੈ ਕਿ ਇਹ ਜਿਹੜਾ ਕੇਸ ਰਜਿਸਟਰ ਕਰਨਾ ਬਣਦਾ ਜਿਹੜਾ ਦੀਪ ਮਲਹੋਤਰਾ 302 ਦਾ, ਉਹ ਜਿਹੜੀ ਪਹਿਲੀ ਮੰਗ ਹੋਣੀ ਚਾਹੀਦੀ ਹੈ ਅੱਜ ਦੀ ਸਟੇਜ ਤੋਂ, ਇਸ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ। ਦੂਜੀ ਗੱਲ ਜਿਹੜੀ ਹੈਗੀ ਹੈ, ਦੋ ਤਿੰਨ ਨਵੀਆਂ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰਨੀਆਂ। ਪੁਰਾਣੀ ਗੱਲ ਮੈਂ ਕਰਨ ਦੀ ਮੇਰੀ ਆਦਤ ਨਹੀਂ ਹੈਗੀ। ਇਹ ਫੈਕਟਰੀ ਆਪਾਂ ਗੱਲ ਕਰਦੇ ਆਂ, ਫੈਕਟਰੀ ਬੰਦ, ਇੱਕੋ ਮੰਗ, ਉਹਨੂੰ ਛੱਡ ਦਿਓ, ਫੈਕਟਰੀ ਬੰਦ ਪਈ ਹੈ 6 ਮਹੀਨੇ, ਹੋਰ ਆਪਾਂ ਨੂੰ ਕੀ ਮੰਗ ਆ? ਅਗਲੀਆਂ ਫੈਕਟਰੀਆਂ ਦੀ ਚਿੰਤਾ ਕਰੇ ਸਰਕਾਰ ਤੇ ਇਹ ਲੋਕ, ਇਹ ਫੈਕਟਰੀ ਤਾਂ ਬੰਦ ਹੋ ਚੁੱਕੀ ਹੈ, ਇਹਦਾ ਕੋਈ ਰੌਲਾ ਨਹੀਂ ਹੈਗਾ। ਦੋ ਗੱਲਾਂ ਨਵੀਆਂ ਮੈਂ ਤੁਹਾਡੇ ਸਾਹਮਣੇ ਦੱਸਣੀਆਂ ਚਾਹੁੰਦਾ ਜਿਹੜੀ ਮੇਰੀਆਂ ਹੁਣ ਨੌਲੇਜ ਚ ਆਈਆਂ। ਜਿਹੜੀਆਂ ਫੈਕਟਰੀਆਂ ਸ਼ਰਾਬ ਦੀਆਂ ਹੁੰਦੀਆਂ, ਇਹਨਾਂ ਦੀ ਇੱਕ ਵੇਸਟ ਨਿਕਲਦੀ ਹੈ। ਇਹਦੇ ਚੋਂ ਤਾਂ ਕਦੇ ਨਿਕਲੀ ਨਹੀਂ, ਕਿਉਂਕਿ ਇੱਥੇ ਕਦੇ ਸ਼ਰਾਬ ਬਣੀ ਨਹੀਂ ਹੈਗੀ। ਉਹ ਵੇਸਟ ਦਾ ਇੱਕ ਸਕੈਂਡਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਡੇਲੀ 1000 ਤੋਂ 1200-1300 ਟਨ ਵੇਸਟ ਜਿਹੜੀ ਪੰਜਾਬ ਦੇ ਵਿੱਚ ਨਿਕਲਦੀ ਹੈ, ਉਹ ਵੇਸਟ ਜਿਹੜੀ ਹੈਗੀ ਹੈ, ਜਿਹੜਾ ਵੀ ਸੀਐਮ ਹੁੰਦਾ, ਉਹਦੇ ਸਿੱਧੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਠੇਕੇ ਦੇ ਉਹਦੇ ਜਿਹੜੇ ਦਿੱਤੇ ਜਾਂਦੇ ਆ, ਉਹ 2 ਰੁਪਏ ਤੋਂ ਲੈ ਕੇ 2.5 ਰੁਪਏ ਤੱਕ ਕਿਲੋ ਦੇ ਹਿਸਾਬ ਨਾਲ ਬਾਹਰ ਵੇਚੀ ਜਾਂਦੀ ਹੈ, ਜਿਹੜੀ ਕਿ ਉਸ ਤੋਂ ਬਾਅਦ 7 ਤੋਂ 7.5 ਰੁਪਏ ਲੈ ਕੇ ਡੇਅਰੀ ਫਾਰਮਾਂ ਨੂੰ ਦਿੱਤੀ ਜਾਂਦੀ ਹੈ। ਮਿੱਤਰੋ, ਗੱਲ ਨੋਟ ਕਰਨ ਵਾਲੀ ਇਹ ਹੈ, ਉਹ ਜ਼ਹਿਰ ਹੈ। ਉਹ ਡੇਲੀ 5 ਤੋਂ 6 ਕਰੋੜ ਰੁਪਏ ਦਾ ਧੰਦਾ ਚੱਲਦਾ ਇਸ ਪੰਜਾਬ ਦੇ ਵਿੱਚ, ਜਿਹੜਾ ਸਿੱਧਾ ਸਰਕਾਰ ਦੀ ਨਿਗਰਾਨੀ ਹੁੰਦਾ, ਜਿਹੜੀ ਵੀ ਸਰਕਾਰ ਹੁੰਦੀ ਹੈ, ਉਹ 5-6 ਕਰੋੜ ਰੁਪਈਆ ਪਹਿਲੀ ਗੱਲ ਤਾਂ ਇਹ ਲੋਕਾਂ ਦੀ ਜੇਬਾਂ 'ਚ ਜਾਂਦਾ ਹੈ। ਉਹ ਜ਼ਹਿਰ ਜਿਹੜਾ ਡੰਗਰਾਂ ਦੇ ਤੁਹਾਡੇ ਪੇਟ 'ਚ ਜਾਂਦਾ ਹੈ, ਉਹ ਦੁੱਧ ਬਣ ਕੇ ਜਿਹੜਾ ਤੁਹਾਡੇ ਘਰਾਂ ਵਿੱਚ ਆਉਂਦਾ ਹੈ। ਈਵਨ ਜਿਹੜਾ ਉਹਨਾਂ ਦਾ ਅੱਜ ਗੋਹਾ ਵੀ ਜਿਹੜਾ ਕਿ ਜਾਨਵਰ ਵੇਸਟ ਕਰਦੇ ਆ, ਉਹਨਾਂ ਵਿੱਚ ਵੀ ਜ਼ਹਿਰ ਹੁੰਦਾ, ਜਿਹੜਾ ਕਿ ਤੁਹਾਡੀ ਰੂੜੀਆਂ ਵਾਸਤੇ ਆਉਂਦਾ ਹੈ। ਇਹ ਗੱਲ, ਇਹਦੇ ਬਾਰੇ ਅੱਜ ਤੱਕ ਕਦੇ ਕਿਤੇ ਗੱਲ ਹੀ ਨਹੀਂ ਕੀਤੀ ਗਈ। ਤੇ ਸੋ ਇੱਕ ਇਹ ਬਹੁਤ ਵੱਡਾ ਧੰਦਾ ਇਸ ਸਿਸਟਮ ਦੀ ਆੜ ਵਿੱਚ ਚੱਲ ਰਿਹਾ, ਜਿਹੜਾ ਕਿਸੇ ਦੇ ਧਿਆਨ 'ਚ ਨਹੀਂ। ਦੂਜੀ ਗੱਲ, ਪਾਣੀਆਂ ਦੀ ਗੱਲ ਮੈਂ ਲੁਧਿਆਣੇ ਦੀ ਕਰਦਾ ਸਿਰਫ। ਉੱਥੇ JBR company ਹੈ ਇੱਕ, ਜਿਹਨੇ ਠੇਕਾ ਲਿਆ ਹੋਇਆ। ਗੱਲ ਤਾਂ ਸੁਖਬੀਰ ਬਾਦਲ ਦੀ ਕਰਦੇ ਹੁੰਦੇ ਆ, ਫੈਕਟਰੀ ਤਾਂ ਇਹ ਵੀ ਉਹਨਾਂ ਦੀ ਹੈ। ਤੋ ਉਹਦਾ ਹੀ ਜ਼ਿਕਰ ਕਰਦੇ ਆ ਵੀ ਇੱਕ ਟਰਾਂਸਪੋਰਟ ਬਣਾਈ ਹੋਈ ਹੈ ਪਾਣੀ ਟਰੀਟਮੈਂਟ ਕਰਕੇ ਬੁੱਢੇ ਨਾਲੇ ਵਿੱਚ ਸਿੱਟਣ ਦੀ, ਜਿਹਦੀ ਆੜ ਵਿੱਚ ਪਤਾ ਨਹੀਂ ਸੈਂਕੜੇ ਜਿਹੜੇ ਹੈਗੇ ਆ ਟੈਂਕਰ ਹੈਗੇ ਆ, ਉਹ ਉੱਥੋਂ ਦੀਆਂ ਫੈਕਟਰੀਆਂ ਵਿੱਚੋਂ ਪਾਣੀ ਕਲੈਕਟ ਕਰਦੇ ਆ ਤੇ ਬੁੱਢੇ ਨਾਲੇ 'ਚ ਪਾ ਆਉਂਦੇ ਆ। 4 ਰੁਪਏ, 5 ਰੁਪਏ, 6 ਰੁਪਏ ਪਰ ਲੀਟਰ ਚਾਰਜ ਕਰਦੇ ਆ। ਕਾਰਪੋਰੇਸ਼ਨ ਜਿਹੜੀ ਮਿਊਨਿਸਪਲ ਹੈਗੀ ਆ, ਉਹਨੇ ਉਹਨਾਂ ਨੂੰ ਲਾਇਸੈਂਸ ਬਣਾ ਕੇ ਦਿੱਤੇ ਹੋਏ ਆ। ਜਿਹੜੇ ਟ੍ਰੈਫਿਕ ਵਾਲੇ ਮੁਲਾਜ਼ਮ ਹੈ, ਉਹਨਾਂ ਨੂੰ ਮਹੀਨਾ ਜਾਂਦਾ ਹੈ। ਤੋਂ ਡੇਲੀ ਜਿਹੜਾ ਉਹ ਹਜ਼ਾਰਾਂ ਲੀਟਰ ਜਿਹੜਾ ਹੈਗਾ ਫੈਕਟਰੀਆਂ ਵਿੱਚੋਂ ਜਿਹੜਾ ਪਾਣੀ ਹੈ, ਟਰੀਟਮੈਂਟ ਦੇ ਨਾਮ ਤੇ, ਟਰਾਂਸਪੋਰਟ ਦੇ ਇੱਕ ਆੜ ਦੇ ਵਿੱਚ ਇੱਕ ਉਹਨਾਂ ਦੇ ਉੱਪਰ ਲਿਖਿਆ ਹੁੰਦਾ ਕਿ ਟਰੀਟਮੈਂਟ ਕੀਤਾ ਪਾਣੀ ਜਿਹੜਾ ਹੈਗਾ ਅਸੀਂ ਪਾ ਰਹੇ ਹਾਂ, ਉਹ ਸਾਰੇ ਦਾ ਸਾਰਾ ਬੁੱਢੇ ਨਾਲੇ 'ਚ ਪਾ ਕੇ ਫਿਰ ਤੁਹਾਡੇ ਵਾਸਤੇ ਜ਼ਹਿਰ ਜਿਹੜਾ ਹੈਗਾ ਇਹਨਾਂ ਨਹਿਰਾਂ ਵਿੱਚ ਲਿਆਂਦਾ ਜਾਂਦਾ ਹੈ। ਇਹ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਨਵੀਆਂ ਕਰਨੀਆਂ ਸੀ, ਜਿਹੜੀਆਂ ਹੁਣ ਤੱਕ ਨਹੀਂ ਹੋਈਆਂ। ਤੇ ਤੀਜੀ ਗੱਲ ਹੈਗੀ ਹੈ ਡਰੱਗ। ਡਰੱਗ ਤੋਂ ਬਿਨਾਂ ਤੁਹਾਡਾ ਕੋਈ ਛੁਟਕਾਰਾ ਨਹੀਂ ਹੈਗਾ। ਜਿੰਨਾ ਚਿਰ ਡਰੱਗ ਦੇ ਲਿਫਾਫੇ ਹਾਈ ਕੋਰਟ ਨਹੀਂ ਖੋਲ੍ਹਦੀ, ਓਨਾ ਚਿਰ ਤੁਹਾਡੇ ਪੰਜਾਬ ਦਾ ਕੁਝ ਨਹੀਂ ਹੋ ਸਕਦਾ। 27 ਤਰੀਕ ਹੈ, ਅਸੀਂ ਮੈਂ ਪੰਜਾਬੀ ਮੰਚ ਵੱਲੋਂ ਹੋਰ ਵੀ ਕਿਸੇ ਨੂੰ ਕਹਾਂਗੇ, ਜੇ ਕੋਸ਼ਿਸ਼ ਕਰਕੇ ਕੋਈ ਸਾਡੇ ਨਾਲ ਸਾਥ ਦੇ ਸਕਦਾ, ਅਸੀਂ ਹਾਈ ਕੋਰਟ ਦੇ ਵਿੱਚ 27 ਤਰੀਕ ਨੂੰ ਉਸ ਜੱਜ ਦੇ ਸਾਹਮਣੇ ਜਾ ਕੇ ਖੜਾਂਗੇ ਕਿ 5 ਸਾਲ ਹੋ ਗਏ, ਲਿਫਾਫੇ ਤੁਸੀਂ ਕਿਉਂ ਨਹੀਂ ਖੋਲ੍ਹਦੇ? ਇਹਨਾਂ ਲਿਫਾਫਿਆਂ ਨੇ ਪੰਜਾਬ ਦਾ ਫਿਊਚਰ ਤਬਾਹ ਕਰਕੇ ਰੱਖ ਦਿੱਤਾ। ਨਵਾਂ ਕੰਮ ਹੁਣ ਹਾਈ ਕੋਰਟ ਤੋਂ, ਮੇਰੀ ਆਦਤ ਹੁੰਦੀ ਹੈ ਕਿ ਮੈਂ ਹਰ ਵਾਰ ਇਹਨਾਂ ਨੂੰ ਨਾ ਇਹਨਾਂ ਦਾ ਕੋਈ ਨਾ ਕੋਈ ਜਲੂਸ ਕੱਢੀਏ, ਪਰ ਹੁਣ ਇੱਕ ਨਵੀਂ ਕਰਤੂਤ ਪਰਸੋਂ ਕੀਤੀ ਇਹਨਾਂ ਨੇ। ਇਹਨਾਂ ਨੇ ਕੈਪਟਨ ਸੰਦੀਪ ਸੰਧੂ, ਜਿਹੜਾ ਕਿ ਮਜੀਠੀਏ ਤੋਂ ਬਾਅਦ ਸਭ ਤੋਂ ਵੱਡਾ ਡਰੱਗ ਦਾ ਸਮਗਲਰ ਸੀ ਕਾਂਗਰਸ ਦੀ ਸਰਕਾਰ ਵਿੱਚ, ਉਹਨੂੰ ਅਗਾਊਂ ਜ਼ਮਾਨਤ ਦਿੱਤੀ ਹੈ ਜੀਐਸ ਗਿੱਲ ਨਾਮ ਦੀ ਇੱਕ ਹਾਈ ਕੋਰਟ ਦੇ ਜੱਜ ਨੇ। ਮੈਂ ਕਿਹਾ ਸੀ ਦੁਕਾਨਾਂ ਬੜੀਆਂ ਖੁੱਲ੍ਹ ਗਈਆਂ ਸੀ, ਇੱਕ ਜੱਟਾਂ ਦੀ ਦੁਕਾਨ ਹੈ ਨਹੀਂ ਸੀ। ਤਾਂ ਗਿੱਲ ਸਾਹਿਬ ਨੇ ਵੀ ਆਪਣਾ ਯੋਗਦਾਨ ਪਾ ਕੇ ਇੱਕ ਮਜੀਠੀਏ ਦੀ ਕੈਟੇਗਰੀ ਦਾ ਬੰਦਾ ਜਿਹੜਾ ਖੁੱਲ੍ਹਾ ਛੱਡ ਦਿੱਤਾ ਪਰਸੋਂ। ਬੜੀ ਸ਼ਰਮ ਤੇ ਨਿੰਦੇ ਵਾਲੀ ਗੱਲ ਹੈ। ਸਾਡੀ ਹਾਈ ਕੋਰਟਾਂ ਜਿਹੜੀਆਂ ਨਾ ਡਰਦੀਆਂ ਨਾ ਸ਼ਰਮ ਕਰਦੀਆਂ। ਸੋ ਇੰਨੀਆਂ ਬੇਨਤੀਆਂ ਨਾਲ ਮੈਂ ਮਾਫੀ ਮੰਗਾਂਗਾ। ਬਹੁਤ ਬਹੁਤ ਧੰਨਵਾਦ।